P B ਇਕਾਨਵੇਂ news ਚੌਵੀ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਸਾਹਨੇਵਾਲ ਪਿੰਡ ਵਿੱਚ ਦੋ ਅਕਤੂਬਰ ਦੁਸ਼ਹਿਰੇ ਦਾ ਤਿਉਹਾਰ ਵੱਡੀ ਸ਼ਾਨ ਨਾਲ ਮਨਾਇਆ ਗਿਆ। ਸਾਹਨੇਵਾਲ ਦੁਸ਼ਹਿਰਾ ਮੈਦਾਨ ਵਿੱਚ ਹਜ਼ਾਰਾਂ ਲੋਕ ਇਕੱਠੇ ਹੋਏ ਤੇ ਰਾਵਣ, ਕੁੰਭਕਰਨ ਤੇ ਮੇਘਨਾਥ ਦੇ ਪੁਤਲੇ ਸਾੜ ਕੇ ਬੁਰਾਈ ਤੇ ਭਲਾਈ ਦੀ ਜਿੱਤ ਦਾ ਸੰਦੇਸ਼ ਦਿੱਤਾ ਗਿਆ। ਇਸ ਮੌਕੇ ਤੇ ਪ੍ਰੋਗਰਾਮਾਂ ਦੀ ਸ਼ੁਰੂਆਤ ਧਾਰਮਿਕ ਭਜਨਾਂ ਨਾਲ ਹੋਈ। ਸਾਹਨੇਵਾਲ ਕਮੇਟੀ ਵੱਲੋਂ ਰਾਮਚੰਦਰ ਜੀ ਦੀ ਲੀਲਾ ਪੇਸ਼ ਕੀਤੀ ਗਈ, ਜਿਸ ਨੂੰ ਦੇਖਣ ਲਈ ਬੱਚਿਆਂ ਤੋਂ ਬਜ਼ੁਰਗਾਂ ਤੱਕ ਸਭ ਵਿੱਚ ਬੜਾ ਉਤਸ਼ਾਹ ਸੀ। ਸ਼ਾਮ ਨੂੰ ਰਾਵਣ ਦਹਨ ਤੋਂ ਬਾਅਦ ਆਤਿਸ਼ਬਾਜ਼ੀ ਕੀਤੀ ਗਈ, ਜਿਸ ਨਾਲ ਸਾਰਾ ਮਾਹੌਲ ਰੌਸ਼ਨ ਹੋ ਗਿਆ। ਲੋਕਾਂ ਨੇ ਇੱਕ ਦੂਜੇ ਨੂੰ ਮਿਠਾਈਆਂ ਵੰਡੀਆਂ ਤੇ ਖੁਸ਼ੀ ਪ੍ਰਗਟਾਈ। ਮੌਕੇ ਤੇ ਸ਼ਹਿਰ ਦੇ ਮੰਤਰੀ ਹਰਦੀਪ ਸਿੰਘ ਮੁੰਡੀਆ ਜੀ ਨੇ ਵੀ ਸ਼ਿਰਕਤ ਕੀਤੀ ਤੇ ਲੋਕਾਂ ਨੂੰ ਸੰਦੇਸ਼ ਦਿੱਤਾ ਕਿ ਦੁਸ਼ਹਿਰਾ ਸਾਨੂੰ ਹਮੇਸ਼ਾ ਸੱਚ ਤੇ ਨੇਕੀ ਦੇ ਰਾਹ ਤੇ ਤੁਰਨ ਲਈ ਪ੍ਰੇਰਿਤ ਕਰਦਾ ਹੈ। ਤਿਉਹਾਰ ਨੂੰ ਸ਼ਾਂਤੀਪੂਰਨ ਢੰਗ ਨਾਲ ਮਨਾਉਣ ਲਈ ਪੂਰੇ ਸ਼ਹਿਰ ਵਿੱਚ ਸੁਰੱਖਿਆ ਦੇ ਪੱਕੇ ਪ੍ਰਬੰਧ ਕੀਤੇ ਗਏ ਸਨ। ਰਿਪੋਰਟਰ ਸੁਖਦੇਵ ਸਿੰਘ ਦੀ ਇੱਕ ਖਾਸ ਰਿਪੋਰਟ।
ਰਾਜੂ, ਅ, ਸਾਡੇ ਰਾਜੂ chairman Sahib, please come on the stage. Raju chairman Sahib, please ਆਓ।
ਗਰਮੀ ਹੈ ਜੀ ਜੀ, ਕੁੜਤੇ ਪਤਲੇ ਪਾ ਲਿਆ ਕਰੋ, ਕਿਉਂ ਤਫੜੀ ਕਰਾਉਣ ਤੇ ਤੁਲੇ ਹੋਏ।
ਸਾਰਿਆਂ ਨੂੰ ਵੀ ਬੇਨਤੀ ਕਰਦਾ ਕਿ ਆਪਣੇ ਅੰਦਰਲਾ ਰਾਵਣ ਮਾਰੀਏ, ਤਾਂ ਜੋ ਜਿਹੜਾ ਆਪਣਾ ਵਧੀਆ ਜਿਹੜੀ ਜੀਵਨ ਬਤੀਤ ਕਰੀਏ, ਜਿਹੜੇ ਜਿਹੜੇ ਸਾਡੇ ਨਾਲ ਕਾਮ ਕ੍ਰੋਧ ਲੋਭ ਹੰਕਾਰ ਨੂੰ ਛੱਡ ਕੇ ਪਿਆਰ ਭਾਵਨਾ ਨਾਲ ਗੁਰੂ ਦੀ ਸੇਵਾ ਨਾਲ ਸੇਵਾਦਾਰ ਬਣ ਕੇ ਸੇਵਾ ਕਰੀਏ।
ਜਿਹੜਾ ਪ੍ਰਬੰਧ ਕੀਤਾ ਗਿਆ ਦੁਸਹਿਰਾ ਮੇਲਾ ਲੱਗਿਆ ਸਾਹਨੇਵਾਲ ਦੇ ਵਿੱਚ, ਉਹਦੇ ਬਾਰੇ।
ਅੱਜ ਦੁਸਹਿਰਾ ਬੜੇ ਧੂਮਧਾਮ ਨਾਲ ਮਨਾਇਆ ਗਿਆ ਵਾ। ਦੁਸਹਿਰੇ ਦੀ ਪਹਿਲਾਂ ਲੱਖ ਲੱਖ ਵਧਾਈ ਆ ਸਾਰੇ ਪੰਜਾਬ ਵਾਸੀਆਂ ਨੂੰ, ਸਾਹਨੇਵਾਲ ਵਾਸੀਆਂ ਨੂੰ, ਹਿੰਦੁਸਤਾਨ ਵਾਸੀਆਂ ਨੂੰ। ਸਾਡੇ ਮੰਤਰੀ ਹਰਦੀਪ ਸਿੰਘ ਮੁੰਡੀਆ ਜੀ ਦੀ ਰਹਿਨੁਮਾਈ ਹੇਠ ਅਸੀਂ ਦੁਸਹਿਰਾ ਮਨਾਇਆ ਵਾ। ਸਾਡਾ ਗਾਇਕ ਕਮਲ ਖਾਨ, ਅਸੀਂ ਕੁਛ ਦੇ ਹੋ ਰਹੇ ਨੇ ਇੱਥੇ ਦੁਸਹਿਰੇ ਦੇ ਹੋਰ ਵਧੀਆ, ਬਹੁਤ ਵਧੀਆ ਤਰੀਕੇ ਨਾਲ ਆਇਆ ਵਾ। ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਸਾਡੀ ਕਮੇਟੀ ਵੱਲੋਂ।
ਸਿੰਗਰ ਵੀ ਆਏ ਹੋਏ ਨੇ ਜੀ, ਸਿੰਗਰ ਵੀ
ਸਿੰਗਰ ਕਮਲ ਖਾਨ ਦਾ
ਤੇ ਕੈਬਨਿਟ ਮੰਤਰੀ ਸਾਹਿਬ
ਮੈਂ ਮੰਤਰੀ ਸਾਹਿਬ ਦੋ ਮਿੰਟ ਪਹੁੰਚਣ ਵਾਲੇ।
ਰਾਵਣ ਦਹਨ ਮੰਤਰੀ ਸਾਹਿਬ ਵੱਲੋਂ ਕੀਤਾ ਜਾ
ਰਾਹੁਲ ਸਾਹਿਬ ਮੰਤਰੀ ਸਾਹਿਬ ਕਰਨਗੇ, ਸਾਢੇ ਛੇ ਵਜੇ ਮੰਤਰੀ ਸਾਹਿਬ ਕਰਨਗੇ।
ਠੀਕ ਹੈ। ਆਓ ਜੀ।
ਸਾਰੇ ਦੇਸ਼ ਵਾਸੀਆਂ ਨੂੰ ਦੁਸਹਿਰੇ ਦੀ ਲੱਖ ਲੱਖ ਵਧਾਈ ਭਾਈ। ਬਾਕੀ ਮੰਤਰੀ ਸਾਹਿਬ ਆ ਰਹੇ ਹੁਣ ਦੋ ਮਿੰਟ ਦੇ ਵਿੱਚ ਵਿੱਚ। ਬਹੁਤ ਜ਼ਿਆਦਾ ਦੁਸਹਿਰਾ ਭਰਿਆ, ਬਹੁਤ ਧੂਮਧਾਮ ਨਾਲ ਮਨਾਇਆ ਗਿਆ। ਸਾਹਨੇਵਾਲ ਵਾਸੀਆਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਮੁਬਾਰਕਾਂ ਅੱਜ ਸਾਹਨੇਵਾਲ ਦੇ ਨਗਰ ਵਾਸੀਆਂ ਨੂੰ ਦੁਸਹਿਰੇ ਦੀਆਂ। ਪਹਿਲਾਂ ਅੱਜ ਛਿੰਝ ਹੋਈ ਆ, ਛਿੰਝ ਦੀ ਝੰਡੀ ਆਪਣਾ ਸਾਹਨੇਵਾਲ ਦਾ ਮੁੰਡਾ ਭਲਵਾਨ ਬੜੇ ਵਧੀਆ ਤਰੀਕੇ ਨਾਲ ਉਹਨੇ ਘੋਲ ਕੀਤੇ, ਜਿਹਦੇ ਵਿੱਚ ਘੱਟੋ ਘੱਟ ਸੱਠ ਪੈਂਹਠ ਭਲਵਾਨਾਂ ਨੇ ਭਾਗ ਲਿਆ। ਹੁਣ ਹੁਣ ਆਪਣੇ ਕੋਲ ਜਿਹੜੇ ਗਾਈ ਗਾਈ ਦੇ ਆਏ ਨੇ ਕਮਲ ਖਾਨ, ਬਹੁਤ ਵਧੀਆ ਤਰੀਕੇ ਨਾਲ ਬੜੇ ਇਕੱਠ ਨਾਲ, ਭਾਰੀ ਇਕੱਠ, ਕਮ ਸੇ ਕਮ ਪੈਂਤੀ ਚਾਲੀ ਹਜ਼ਾਰ ਬੰਦਾ ਜਿੱਥੇ ਦੁਸਹਿਰਾ ਗਰਾਊਂਡ ਵਿਖੇ ਪਹੁੰਚਿਆ ਹੋਇਆ। ਸਾਡੇ ਮੁੱਖ ਮਹਿਮਾਨ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਕੈਬਨਿਟ ਮਿਨਿਸਟਰ ਪੰਜਾਬ, ਉਹ ਹੁਣੇ ਚੰਦ ਮਿੰਟਾਂ 'ਚ ਆਪਣੇ ਕੋਲ ਦੋ ਤਿੰਨ ਮਿੰਟਾਂ 'ਚ ਪਹੁੰਚਣ ਵਾਲੇ ਨੇ। ਔਰ ਲੋਕਾਂ ਦੇ ਵਿੱਚ ਅੱਜ ਦੇ ਦਿਨ ਨੂੰ ਲੈ ਕੇ ਬਹੁਤ ਜ਼ਿਆਦਾ ਵੱਡਾ ਉਤਸ਼ਾਹ ਬਣਿਆ ਹੋਇਆ। ਮੈਂ ਇਸ ਪਰਮਾਤਮਾ ਅੱਗੇ, ਵਾਹਿਗੁਰੂ ਅੱਗੇ ਇਹੀ ਅਰਦਾਸ ਬੇਨਤੀ ਜੁਗਲੀ ਕਰਦਾ, ਜਿਸ ਤਰ੍ਹਾਂ ਇਹ ਮੇਲਾ ਹਰ ਸਾਲ ਜੁੜਦਾ, ਇਸੇ ਤਰ੍ਹਾਂ ਇਹ ਜੁੜਦਾ ਰਹੇ। ਔਰ ਮੈਂ ਸਾਰੇ ਸਾਹਨੇਵਾਲ ਵਾਸੀਆਂ ਨੂੰ ਦੁਸਹਿਰੇ ਦੀਆਂ ਲੱਖ ਲੱਖ ਮੁਬਾਰਕਾਂ, ਲੱਖ ਲੱਖ ਵਧਾਈਆਂ ਦਿੰਦਾ। ਮੈਂ ਆਪਣੇ ਕੰਨੀਓਂ, ਆਪਣੀ ਪਾਰਟੀ ਕੰਨੀਓਂ, ਆਮ ਆਦਮੀ ਪਾਰਟੀ ਕੰਨੀਓਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ ਬਹੁਤ ਲੰਬੇ ਸਮੇਂ ਤੋਂ ਸਾਡਾ ਪਿਆਰ ਹੈ। ਸੋ ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਸ੍ਰੀ ਰਾਮ, ਜੈ ਸ੍ਰੀ ਰਾਮ। ਸੋ ਅੱਜ ਬਦੀ ਉੱਤੇ ਨੇਕੀ ਦੀ ਜਿੱਤ ਹੋਈ ਹੈ। ਸੋ ਮੈਂ ਆਪ ਸਭ ਨੂੰ ਬੇਨਤੀ ਕਰਦਾ ਕਿ ਆਪਾਂ ਕਾਮ, ਲੋਭ, ਮੋਹ, ਹੰਕਾਰ ਸਭ ਨੂੰ ਛੱਡ ਕੇ, ਆਪਣੇ ਅੰਦਰਲਾ ਰਾਵਣ ਮਾਰ ਕੇ ਆਪਾਂ ਹਰ ਸਾਲ ਇਹ ਤਿਉਹਾਰ ਤਾਂ ਹੀ ਮਨਾਉਂਦੇ ਹਾਂ ਕਿ ਆਪਾਂ ਬਦੀ ਉੱਤੇ ਨੇਕੀ ਦੀ ਜਿੱਤ ਜਿਵੇਂ ਰਾਮ ਜੀ ਨੇ ਕਰਵਾਈ। ਆਪਾਂ ਸਾਰਿਆਂ ਨੇ ਇਸ ਦੁਨੀਆ ਤੇ ਸੇਵਾਦਾਰ ਬਣ ਕੇ ਸੇਵਾ ਕਰੀਏ, ਨਿਮਾਣੇ ਬਣ ਕੇ, ਸੇਵਾਦਾਰ ਬਣ ਕੇ ਤੇ ਆਪਣੇ ਅੰਦਰਲਾ ਰਾਵਣ ਮਾਰ ਕੇ, ਕਿਉਂਕਿ ਰਾਵਣ ਜੀ ਤੇ ਚਲੇ ਗਏ, ਪਰ ਸਾਡੇ ਸੰਸਾਰ ਦੇ ਵਿੱਚ ਅੱਜ ਵੀ ਧੀਆਂ ਭੈਣਾਂ ਉੱਤੇ ਮਾੜੀ ਅੱਖ ਰੱਖਣ ਵਾਲੇ ਰਾਵਣ ਅੱਜ ਵੀ ਜਿਉਂਦੇ ਆ। ਸੋ ਸਾਰਿਆਂ ਨੂੰ ਬੇਨਤੀ ਹੈ, ਆਪਾਂ ਪੂਰੇ ਪਿਆਰ ਨਾਲ ਸਭ ਨੂੰ ਸਮਝਾਈਏ ਤੇ ਨਿਮਾਣੇ ਬਣ ਕੇ ਇਸ ਸੰਸਾਰ ਤੇ ਆਏ ਹਾਂ, ਸੇਵਾ ਕਰੀਏ। ਸੋ ਅੱਜ ਆਪਾਂ ਸਾਰਿਆਂ ਨੇ ਕਮਲ ਖਾਨ ਜੀ ਨੂੰ ਸੁਣਨਾ। ਸੋ ਆਪ ਜੀ ਨੇ ਦੋ ਹਜ਼ਾਰ ਬਾਈ ਦੇ ਵਿੱਚ ਹਲਕਾ ਸਾਹਨੇਵਾਲ ਦਾ ਸੇਵਾਦਾਰ ਬਣਾਇਆ ਸੀ। ਪਰਮਾਤਮਾ ਨੇ ਕਿਰਪਾ ਕੀਤੀ, ਪੂਰੀ ਪੰਜਾਬ ਦੀ ਸੇਵਾ ਮਿਲੀ ਹੋਈ ਹੈ। ਪੂਰੀ ਇਮਾਨਦਾਰੀ ਨਾਲ, ਪੂਰੀ ਵਫਾਦਾਰੀ ਨਾਲ ਜਿੱਥੇ ਪੰਜਾਬ ਦੀ ਸੇਵਾ ਕਰ ਰਿਹਾ, ਹਲਕਾ ਸਾਹਨੇਵਾਲ ਦੇ ਵੀ ਸਾਰੇ ਕੰਮਾਂ ਦਾ ਵੀ ਯਾਦ ਹੈ, ਕੰਮ ਕਰਵਾ ਵੀ ਰਹੇ ਆ। ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੇ ਵਿਕਾਸ ਦੇ ਕੰਮ ਦੀ ਸਪੀਡ ਹੋਰ ਤੇਜ਼ ਕਰਾਂਗੇ। ਸੋ ਅੱਜ ਦੇ ਦਿਨ ਦੇ ਆਪ ਸਭ ਨੂੰ ਮੈਂ
ਅੱਜ ਬੜਾ ਵਧੀਆ ਸਾਹਨੇਵਾਲ ਵਿੱਚ ਦੁਸਹਿਰਾ ਮਨਾਇਆ ਗਿਆ, ਜਿਸ ਸੰਬੰਧ ਵਿੱਚ ਕੈਪਟਨ ਕੈਬਨਿਟ ਮਿਨਿਸਟਰ ਸਾਡਾ ਹਰਦੀਪ ਸਿੰਘ ਮੁੰਡੀਆ ਜੀ ਵਿਸ਼ੇਸ਼ ਤੌਰ ਤੇ ਪਹੁੰਚੇ, ਜਿਨ੍ਹਾਂ ਨੇ ਰਾਵਣ ਨੂੰ ਅਗਨੀ ਦਿਖਾਈ ਅਤੇ ਨਾਲ ਹੀ ਕਮਲ ਖਾਨ ਜੀ ਨੇ ਤੇ ਬੜਾ ਵਧੀਆ ਰੰਗ ਅਖਾੜੇ ਦਾ ਬੰਨ੍ਹਿਆ। ਇਸੇ ਨਾਲ ਹੀ ਜਿਸ ਤਰ੍ਹਾਂ ਹਰੇਕ ਕਈ ਸਾਲਾਂ ਤੋਂ ਸਾਡੀ ਪ੍ਰਥਾ ਚੱਲਦੀ ਆ ਰਹੀ ਆ ਕੁਸ਼ਤੀ ਦੀਆਂ, ਉਹ ਵੀ ਸਾਡੇ ਸਾਰੇ ਪੰਜਾਬ ਚੋਂ ਨੰਬਰ ਕੁਸ਼ਤੀਆਂ ਦੇ ਪਹਿਲਵਾਨ ਉਹ ਆਏ ਸਾਰੇ, ਉਹਨਾਂ ਦਾ ਵੀ ਵਧੀਆ ਝੰਡੀ ਦੀ ਕੁਸ਼ਤੀ ਸਾਹਨੇਵਾਲ ਦੇ ਛੱਬੀ ਪਹਿ ਪਹਿਲਵਾਨ ਜਿੱਤੀ ਆ। ਅਤੇ ਹੋਰ ਵੀ ਸਾਡੇ ਜੋ ਸਾਡੇ ਕੀ ਬਹੁਤ ਵਧੀਆ ਸਿਕਿਉਰਿਟੀ ਅਰੇਂਜਮੈਂਟ ਕੀਤਾ ਗਿਆ ਸੀਗਾ ਹਰੇਕ ਤਰ੍ਹਾਂ ਦਾ। ਸਾਡੇ ਕਈ ਸਾਲ ਤੋਂ ਸਾਡੀ ਕਮੇਟੀ ਦੁਸਹਿਰਾ ਮਨਾਉਂਦੀ ਆ ਰਹੀ ਆ, ਇਸ ਸਾਲ ਵੀ ਸਾਡਾ ਬਹੁਤ ਵਧੀਆ ਭਰਵਾਂ ਦੁਸਹਿਰਾ ਮਨਾਇਆ ਗਿਆ ਵਾ, ਜਿਸ ਵਿੱਚ ਸਾਰਿਆਂ ਨੇ ਬੜੀ ਖੁਸ਼ੀ ਨਾਲ ਦੁਸਹਿਰਾ ਮਨਾਇਆ ਤੇ ਹਰੇਕ ਦਾ ਭਗਤ ਕੀਤੇ ਗਏ ਤੇ ਹਰੇਕ ਤਰ੍ਹਾਂ ਦਾ ਉਹਨਾਂ ਦੇ ਆਉਣ ਤੇ welcome ਕੀਤਾ ਗਿਆ ਤੇ ਰਿਸੈਪ ਹਰ ਸਾਰਿਆਂ ਨੂੰ ਚਾਹ ਪਾਣੀ ਦਾ ਇੰਤਜ਼ਾਮ ਰੱਖਿਆ ਗਿਆ ਤੇ ਬੀਬੀਆਂ ਦਾ ਖਾਸ ਤੌਰ ਤੇ ਸਿਟਿੰਗ ਅਰੇਂਜਮੈਂਟ ਕੀਤਾ ਗਿਆ ਤਾਂ ਕਿ ਉਹ ਬੈਠ ਕੇ ਆਪਣਾ ਦੁਸਹਿਰਾ ਦੇਖ ਸਕਣ ਅਤੇ ਆਪਣੇ ਆਪਣੇ ਪ੍ਰੋਗਰਾਮ ਦਾ ਆਨੰਦ ਮਾਣ ਸਕਣ। ਬਹੁਤ ਹੀ ਸਾਰੇ ਬੱਚਿਆਂ ਨੇ ਇਹ ਦੁਸਹਿਰੇ ਵਿੱਚ ਖੁਸ਼ੀ ਦਾ ਇਜ਼ਹਾਰ ਕੀਤਾ ਤੇ ਬਹੁਤ ਸਾਰੇ ਖੁਸ਼ੀ ਮਨਾਈ ਤੇ ਹੁਣ ਰਾਵਣ ਅਗਨੀ ਦਿਖਾਈ ਗਈ ਆ ਤੇ ਸਾਰਿਆਂ ਨੇ ਇਹ ਸਾਰਿਆਂ ਨੇ ਇਸ ਨੂੰ ਆਪਣੇ ਤਰੀਕੇ ਨਾਲ ਜ਼ਾਹਰ ਕਰਦੇ ਹੋਏ ਸਾਰੇ ਖੁਸ਼ੀ ਮਨਾ ਕੇ ਘਰੋਂ ਘਰੀ ਸਾਰੇ ਗਏ ਨੇ। ਔਰ ਸਾਰੇ ਲੋਕਾਂ ਪਬਲਿਕ ਦਾ ਸਾਡੀ ਦੁਸਹਿਰਾ ਕਮੇਟੀ ਵੱਲੋਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੀ ਸ਼ਾਂਤੀ ਪੂਰਵਕ ਇਹ ਦੁਸਹਿਰਾ ਮਨਾਇਆ ਗਿਆ।
ਬਹੁਤ ਹੀ ਹੰਬਲ ਰਿਕੁਐਸਟ,
ਸਾਰੇ ਪ੍ਰੈਸ ਕਲੱਬ ਦਾ ਵੀ ਬਹੁਤ ਧੰਨਵਾਦ, ਜਿਹੜਾ ਕਿ ਹਰੇਕ ਸਾਲ ਸਾਡੇ ਕੋਲ ਵੱਧ ਚੜ੍ਹ ਕੇ ਸਾਡੇ ਕੋਲ ਆਉਂਦੇ ਨੇ, ਹਿੱਸਾ ਪਾਉਂਦੇ ਨੇ ਸਾਡੇ ਅਤੇ ਸਾਡੀ ਸਾਡੀ ਕਵਰੇਜ ਸਾਰੇ ਦੂਰ ਦੂਰ ਤੱਕ ਪਹੁੰਚਾਉਂਦੇ ਨੇ।
ਜਿੰਨੇ ਵੀ ਦਰਸ਼ਕ ਵੀਰ ਉਸ ਟਾਈਮ ਆਪਣੇ ਵਿੱਚ ਦੋ ਮਾਣ ਸਟੇਜ ਤੇ ਆਪਣੀ ਸਿੰਗਿੰਗ ਦੇ ਵਧੀਆ ਆਵਾਜ਼ ਦੇ ਮਾਲਕ ਉਹ ਨਹੀਂ ਹੋਣਗੇ ਆਪਣੇ ਵਿੱਚ, ਆਪਾਂ ਉਹਨਾਂ ਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਹੈ ਔਰ ਆਪਣੀ ਖੂਬ ਦੇਖਣੀ
ਅਸੀਂ ਇਹਨਾਂ ਪ੍ਰੈਸ ਵਾਲਿਆਂ ਦਾ ਵੀ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ। ਧੰਨਵਾਦ।
ਅੱਜ
ਅੱਜ ਦਾ ਜਿਹੜਾ ਦੁਸਹਿਰਾ ਮੇਲਾ ਜਿਹੜਾ ਮਨਾਇਆ ਗਿਆ।
ਅੱਜ ਦੁਸਹਿਰਾ ਜਿਹੜਾ ਸਾਲ ਦੁਸਹਿਰਾ ਬਹੁਤ ਹੀ ਧੂਮਧਾਮ ਨਾਲ ਮਨਾਇਆ ਗਿਆ, ਕਿਉਂਕਿ ਬਹੁਤ ਪੁਰਾਣੇ ਟਾਈਮ ਤੋਂ ਮਨਾਇਆ ਜਾ ਰਿਹਾ। ਅੱਜ ਇੱਕ ਦੱਖਣੀ ਕਿਸਮ ਦਾ ਦੁਸਹਿਰਾ ਮਨਾਇਆ ਜਿਹੜਾ ਅੱਜ ਤੱਕ ਇੱਥੇ ਇੱਦਾਂ ਦਾ ਕਦੇ ਦੁਸਹਿਰਾ ਨਹੀਂ ਮਨਾਇਆ ਗਿਆ। ਇੱਕ ਮਿਸਾਲ ਪੈਦਾ ਕਰਤੀ ਹੈ। ਢੋਲ ਵੀ ਹੋਏ ਨੇ ਪੁਰਾਤਨ ਸਮੇਂ ਦੇ ਨਾਲ ਕੈਪਟਨ ਦਿਖਾਈ ਲੱਗਿਆ। ਹਜੇ ਵੀ ਜਿਹੜਾ ਇਹ ਚੱਲ ਰਿਹਾ, ਜਿੰਨੇ ਵੀ ਸਾਹਨੇਵਾਲ ਵਾਸੀ ਨੇ, ਆਲੇ ਦੁਆਲੇ ਪਿੰਡਾਂ ਦੇ ਵਾਸੀ ਨੇ, ਸਾਨੂੰ ਬਹੁਤ ਬਹੁਤ ਮੁਬਾਰਕ। ਧੰਨਵਾਦ।